ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਲੱਗ ਚੁੱਕੀਆਂ ਨੇ ਸ਼ੰਭੂ ਬਾਰਡਰ ਦੇ ਰਾਹ ਤੇ, ਤੇ ਵਿੱਚੇ ਹੀ ਜਿਹੜਾ ਲਗਾਤਾਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਲਗਾਤਾਰ ਮੀਟਿੰਗਾਂ ਵੀ ਚੱਲ ਰਹੀਆਂ ਨੇ। ਸਭ ਦੀਆਂ ਨਿਗਾਹ ਟਿਕੀਆਂ ਹੋਈਆਂ ਨੇ ਹੁਣ ਹੋਣ ਵਾਲੀ ਮੀਟਿੰਗ ਤੇ। ਤਾਂ ਮੀਟਿੰਗ ਤੋਂ ਪਹਿਲਾਂ ਕੀ ਕਹਿ ਰਹੇ ਨੇ ਕਿਸਾਨ, ਕੀ ਸੋਚ ਰਹੇ ਨੇ, ਉਸ ਦੇ ਉੱਪਰ ਜਿਹੜਾ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਤੁਸੀਂ ਪੂਰੀ ਜਥੇਬੰਦੀ ਜਿਹੜੀ ਹੈ ਬੈਠੀ ਹੋਈ ਹੈ, ਸਿੱਧੂਪੁਰ ਜਥੇਬੰਦੀ। ਮੈਂ ਕਹੂੰਗਾ ਕਿ ਪੂਰਾ ਦਿਖਾ ਦਿੱਤਾ ਜਾਵੇ, ਪਿੱਛੇ ਟਰੈਕਟਰ ਟਰਾਲੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਬੈਠੇ ਨੇ ਤੇ ਸੈਂਕੜੇ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਮੌਜੂਦ ਨੇ ਤੇ 6-6 ਮਹੀਨਿਆਂ ਦਾ ਰਾਸ਼ਨ ਇਹਨਾਂ ਟਰਾਲੀਆਂ ਦੇ ਵਿੱਚ ਹੈ। ਤਾਂ ਗੱਲਬਾਤ ਜ਼ਰੂਰ ਕਰਾਂਗੇ। ਬਾਬਾ ਜੀ, ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿਸ ਹਿਸਾਬ ਦੇ ਨਾਲ ਹੁਣ ਮੀਟਿੰਗਾਂ ਚੱਲ ਰਹੀਆਂ ਸੀ, ਕੱਲ ਵੀ ਮੀਟਿੰਗਾਂ ਹੋਈਆਂ ਨੇ ਤੇ ਇੱਕ ਅੱਜ ਜਿਹੜੀ ਮੀਟਿੰਗ ਹੈ, ਸਾਰਿਆਂ ਦੀ ਨਿਗਾਹ ਟਿਕੀ ਹੋਈ ਹੈ, ਤੁਹਾਨੂੰ ਕੀ ਲੱਗਦਾ ਉਸ ਮੀਟਿੰਗ ਦੇ ਵਿੱਚ ਕੁਝ ਹੱਲ ਨਿਕਲੂ ਕਿਸਾਨਾਂ ਦੇ ਲਈ?
ਮੈਂ ਜਸਵਿੰਦਰ ਸਿੰਘ ਟਵਾਣਾ, ਬਲਾਕ ਪ੍ਰਧਾਨ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਡੇਰਾਬੱਸੀ। ਜਿਹੜੀ ਤੁਸੀਂ ਗੱਲ ਪੁੱਛ ਰਹੇ ਆ ਵੀ ਆਸ ਤਾਂ ਦੇਖੋ ਆਪਾਂ ਨੂੰ ਕਰਨੀ ਬਣਦੀ ਆ। ਜੇ ਆਸ ਆ ਤਾਂ ਹੀ ਅਸੀਂ ਮੀਟਿੰਗ ਕਰਨ ਗਏ ਆ। ਜੇ ਅਸੀਂ ਮੀਟਿੰਗ ਨਾ ਕਰੀਏ ਸਰਕਾਰਾਂ ਨਾਲ, ਫਿਰ ਇਹ ਗਲਤ ਬਿਆਨਬਾਜ਼ੀ ਕਰਦੇ ਨੇ ਸਰਕਾਰਾਂ ਵੀ ਇਹ ਤਾਂ ਸਿਰਫ ਧਰਨੇ ਜੋਗੇ ਦੇਣ ਜੋਗੇ ਹੀ ਰਹਿ ਗਏ, ਵੀ ਇਹ ਗੱਲਬਾਤ ਕਰਨ ਲਈ ਤਿਆਰ ਨਹੀਂ। ਜਥੇਬੰਦੀਆਂ ਹਮੇਸ਼ਾ ਹੀ ਗੱਲਬਾਤ ਕਰਦੀਆਂ ਰਹੀਆਂ ਔਰ ਗੱਲਬਾਤ ਕਰਦੀਆਂ ਰਹਿਣਗੀਆਂ। ਮੰਨਣਾ ਜਾਂ ਨਾ ਮੰਨਣਾ ਇਹ ਤਾਂ ਸਰਕਾਰਾਂ ਨੇ ਦੇਖਣਾ ਵੀ ਅਸੀਂ ਕਦ ਮੰਨਣਾ, ਜਲਦੀ ਮੰਨਣਾ ਕਿ ਥੋੜ੍ਹਾ ਟਾਈਮ ਲੈ ਕੇ ਮੰਨਣਾ। ਮੰਨਣਾ ਇਹਨਾਂ ਨੇ ਪੈਣਾ, ਕਿਉਂਕਿ ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਅਸੀਂ ਨਵੀਂ ਮੰਗ ਨਹੀਂ ਰੱਖੀ। ਜਿਹੜੀ ਸਾਡੀ ਪੁਰਾਣੀ ਮੰਗਾਂ ਜਾਂ ਇਹਨਾਂ ਨੇ ਪਿਛਲੇ ਸਮੇਂ ਕੀਤੇ ਹੋਏ ਵਾਅਦੇ ਨੇ, ਉਹੀ ਮੰਗਾਂ ਨੇ ਸਾਡੇ। ਅਸੀਂ ਮੰਗਾਂ ਮਨਵਾਉਣ ਵਾਸਤੇ ਇੱਥੇ ਆਏ ਹਾਂ। ਅੱਜ ਮੰਨ ਲੈਂਗੇ ਵਧੀਆ ਰਹਾਂਗੇ, ਨਹੀਂ ਜ਼ਿਆਦਾ ਇਹਨਾਂ ਭੰਡੀ ਪ੍ਰਚਾਰ ਨਹੀਂ ਜ਼ਿਆਦਾ ਹੋਵੇਗਾ, ਨਹੀਂ ਤਾਂ ਫਿਰ ਆਉਣ ਵਾਲੇ ਟਾਈਮ 'ਚ ਲੋਕ ਇਹਨਾਂ ਦੇ ਵਿਰੁੱਧ ਹੋ ਜਾਣਗੇ।
ਆਗੂਆਂ ਨਾਲ ਗੱਲਬਾਤ ਹੋਈ, ਕੀ ਲੱਗਦਾ ਮਾਹੌਲ ਕਿਵੇਂ ਮੀਟਿੰਗ ਦਾ, ਕਿਉਂਕਿ ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਘੰਟਾ ਹੋ ਗਿਆ।
ਨਹੀਂ, ਹਾਲੇ ਤਾਂ ਜਦੋਂ ਮੀਟਿੰਗ ਕਲੀਅਰ ਹੋਏਗੀ ਤਾਂ ਹੀ ਪੂਰਾ ਪਤਾ ਲੱਗੇਗਾ। ਇਹ ਵਿੱਚ ਤਾਂ ਗੱਲ ਕਰਨੀ ਠੀਕ ਨਹੀਂ ਬਣਦੀ ਵੀ ਕੀ ਕੀ ਸਾਡਾ ਇਹਦੇ ਵਿੱਚ ਸੋਲਵ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹ ਤਾਂ ਜਦੋਂ ਵੀ ਮੀਟਿੰਗ ਸਮਾਪਤ ਹੋਵੇਗੀ ਸਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਤੱਕ ਸਾਡੀ ਗੱਲ ਬਣਦੀ ਆ ਜਾਂ ਨਹੀਂ ਬਣਦੀ। ਉਹਦੇ ਬਾਰੇ ਤਾਂ ਫਿਰ ਜਦੋਂ ਕਲੀਅਰ ਹੋ ਜਾਏਗਾ ਤਾਂ ਹੀ ਪਤਾ ਲੱਗੂਗਾ।
ਇੱਕ ਹੋਰ ਹੈ ਜੀ, ਜਿਸ ਹਿਸਾਬ ਦੇ ਨਾਲ ਹਰਿਆਣਾ ਦੇ ਵੱਲੋਂ ਤਸ਼ੱਦਦ ਕੀਤਾ ਗਿਆ, ਜਿਵੇਂ ਗੋਲੇ ਜਿਹੜੇ ਆ ਦਾਗੇ ਗਏ, ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਮੀਟਿੰਗ ਦੇ ਵਿੱਚ ਅੱਜ ਇਹ ਗੱਲ ਰੱਖੀ ਜਾਏਗੀ ਕਿ ਤੁਸੀਂ ਜਿਹੜਾ ਇਸ ਦੇ ਉੱਪਰ ਵੀ ਹਰਿਆਣਾ ਸਰਕਾਰ ਨੂੰ ਦੇਖਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਇਹਦੇ ਉੱਪਰ ਵੀ ਕੋਈ ਵਿਚਾਰ ਚਰਚਾ ਹੋਊਗੀ ਜੀ?
ਅੱਜ ਸਭ ਤੋਂ ਪਹਿਲਾਂ ਜਿਹੜਾ ਮੀਟਿੰਗ ਦੇ ਵਿੱਚ ਗੱਲ ਹੋਣੀ ਆ ਉਹ ਇਸੇ ਤੇ ਹੋਣੀ ਆ ਵੀ ਜਿਹੜਾ ਸਾਡੇ ਉੱਤੇ ਇੰਨਾ ਅੱਤਿਆਚਾਰ ਕਰ ਰਿਹਾ, ਇੰਨੇ ਗੋਲੇ ਦਾਗ ਰਹੇ ਨੇ, ਇਹ ਕਿਸ ਲਈ ਦਾਗ ਰਹੇ? ਇੱਕ ਪਾਸੇ ਤੁਸੀਂ ਗੱਲ ਕਰਦੇ ਹੋ ਮੀਟਿੰਗ ਦੀ, ਦੂਜੇ ਪਾਸੇ ਤੁਸੀਂ ਗੋਲੇ ਦਾਗ ਰਹੇ ਆ। ਸਭ ਤੋਂ ਪਹਿਲਾਂ ਅੱਜ ਮਤਲਬ ਗੱਲ ਜਿਹੜੀ ਹੋਊਗੀ ਮੀਟਿੰਗ ਤੇ ਇਹੀ ਹੋਊਗੀ।
ਹਾਂਜੀ,
ਕਿਉਂਕਿ ਜ਼ਖਮੀ ਬਹੁਤ ਹੋਏ ਨੇ, ਜੇ ਆਪਾਂ ਦੇਖਿਆ ਜਾਵੇ ਤਾਂ 500 ਦੇ ਕਰੀਬ ਜਿਹੜਾ ਜ਼ਖਮੀ ਹੋ ਗਿਆ। ਰਾਜਪੁਰਾ ਹਸਪਤਾਲ ਦੇਖ ਸਕਦੇ ਹੋ ਕਿਵੇਂ ਭਰਿਆ ਪਿਆ ਹੈਗਾ, ਨੌਜਵਾਨਾਂ ਦੇ ਮੂੰਹ ਪਾੜ ਗਏ, ਕਿਸਾਨਾਂ ਦੇ ਜਿਹੜੇ ਆ ਕਿੰਨੇ ਜ਼ਿਆਦਾ ਬਜ਼ੁਰਗਾਂ ਦੇ ਪੱਟ ਪਾੜ ਗਏ, ਕਿਸੇ ਦਾ ਕੋਈ ਲੱਤ ਪਾੜ ਗਈ। ਤਾਂ ਹਾਲਾਂਕਿ ਸਾਰੇ ਡਿਸਪਲਿਨ ਦੇ ਵਿੱਚ ਸੀ, ਜਾਬਤੇ ਦੇ ਵਿੱਚ ਸੀ ਕਿਸਾਨ ਤਾਂ, ਪਰ ਫਿਰ ਵੀ ਇਸ ਤਰ੍ਹਾਂ ਦਾ ਰਵੱਈਆ।
ਇਹ ਜਿਹੜੀਆਂ ਸਰਕਾਰਾਂ ਨੇ ਨਾ, ਇਹਨਾਂ ਨੇ ਤਾਂ ਸਾਨੂੰ ਕਿਸਾਨਾਂ ਨੂੰ ਇਹੀ ਨਹੀਂ ਸਮਝਿਆ ਵੀ ਇਹ ਸਾਡੇ ਦੇਸ਼ ਦੇ ਅੰਨਦਾਤਾ ਨੇ। ਇਹ ਤਾਂ ਸਾਨੂੰ ਇਸ ਤਰ੍ਹਾਂ ਦਾ ਵਤੀਰਾ ਸਾਡੇ ਨਾਲ ਕਰ ਰਹੇ ਜਿਵੇਂ ਅਸੀਂ ਪਾਕਿਸਤਾਨ ਤੋਂ ਇੱਥੇ ਆਏ ਹੋਏ ਹਾਂ। ਇਹ ਕੰਮ ਕਰ ਰੱਖਿਆ ਨਾ ਜਿਵੇਂ ਪਾਕਿਸਤਾਨ ਹਿੰਦੁਸਤਾਨ ਕੀ ਜੰਗ ਚੱਲ ਰਹੀ ਹੋਆ। ਪਤਾ ਨਹੀਂ ਇਹਨਾਂ ਦੀ ਕੀ ਮਾੜੀ ਸੋਚ ਹੈ ਵੀ ਸਾਡੇ ਲਈ ਇਹਨਾਂ ਨੇ ਇੰਨਾ ਮਾੜਾ ਸੋਚਿਆ ਹੋਇਆ, ਪਰ ਇਹ ਗੱਲ ਇਹਨਾਂ ਦੀ ਵਧੀਆ ਨਹੀਂ ਹੈ, ਠੀਕ ਨਹੀਂ ਹੈ। ਇਹਨਾਂ ਨੂੰ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਸੋਚਣਾ ਪੜੇਗਾ ਔਰ ਇਹਨਾਂ ਦੀ ਜਿਹੜੀ ਜਾਇਜ਼ ਮੰਗਾਂ ਉਹ ਮੰਨਣੀਆਂ ਪੈਣਗੀਆਂ।
ਤਾਂ ਜਿਸ ਹਿਸਾਬ ਦੇ ਨਾਲ ਇੱਕ ਇਹ ਵੀ ਗੱਲ ਦੇਖੀ ਗਈ, ਲਾਈਟਾਂ ਦਾ ਵੀ ਵਿੱਚ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਜੋ ਹਨੇਰਾ ਹੁੰਦਾ ਤਾਂ ਜਿਹੜਾ ਜਿੱਥੇ ਬੈਠੇ ਨੇ ਕਿਸਾਨ ਉਹਨੇ ਉਹਨੇ ਹਿੱਸੇ ਤੋਂ ਲਾਈਟ ਬੰਦ ਕਰ ਦਿੰਦੇ ਨੇ, ਉਧਰਲੇ ਪਾਸੇ ਵੀ ਚੱਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਫੇਰ ਇੱਕ ਅੱਧਾ ਗੋਲਾ ਸੁੱਟ ਦਿੰਦੇ ਨੇ।
ਇਹ ਜੀ ਪਰਸੋਂ ਤੋਂ ਹੀ ਜਦੋਂ ਤੇ ਅਸੀਂ ਬੈਠੇ ਹਾਂ, ਐਜੀਟੇਸ਼ਨ ਕਰ ਰਹੇ ਹਾਂ, ਉਦੋਂ ਤੋਂ ਹੀ ਇਹੋ ਜਿਹੇ ਹੱਥਕੰਡੇ ਅਪਣਾ ਰਹੀ ਹੈ ਇਹ ਸਰਕਾਰ, ਇਹ ਖੱਟਰ ਸਰਕਾਰ ਤੇ ਕੇਂਦਰ ਸਰਕਾਰ ਸਾਡੇ ਨਾਲ ਇਹ ਮਾੜਾ ਵਤੀਰਾ ਕਰ ਰਹੀਆਂ, ਜਦ ਕਿ ਕਿਸਾਨ ਆਪਣਾ ਪ੍ਰੋਟੈਸਟ ਕਰ ਰਿਹਾ ਬੜੇ ਪਿਆਰ ਨਾਲ, ਆਰਾਮ ਨਾਲ। ਸੜਕਾਂ ਜਿਹੜੀਆਂ ਰੋਕੀਆਂ ਉਹ ਸਰਕਾਰ ਨੇ ਰੋਕੀਆਂ, ਕਿਸਾਨ ਵੱਲੋਂ ਕੋਈ ਸੜਕ ਨਹੀਂ ਰੋਕੀ ਗਈ। ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਜਾਇਜ਼ ਮੰਗਾਂ ਸਾਡੀਆਂ ਕਿਸਾਨੀ ਦੀਆਂ। ਜੇ ਕਿਸੇ ਮੁਲਾਜ਼ਮ ਦੀ ਤਨਖਾਹ ਲੱਖ ਰੁਪਇਆ ਹੈ, ਜੇ ਉਹਨੂੰ ਇੱਕ ਮਹੀਨੇ ਤਨਖਾਹ ਨਾ ਮਿਲੇ ਉਹ ਬੈਠ ਜਾਂਦਾ ਸੜਕਾਂ ਤੇ, ਉਹਨੂੰ ਤਾਂ ਪਬਲਿਕ ਕਹਿੰਦੀ ਨਹੀਂ, ਉਹਨੂੰ ਸਰਕਾਰ ਕਹਿੰਦੀ ਨਹੀਂ ਕੁਛ। ਤੇ ਜਿਹੜਾ ਸਰਕਾਰ ਕਹਿੰਦੀ ਹੈ ਅੰਨਦਾਤਾ ਨੂੰ, ਜਿਹੜਾ ਅੰਨਦਾਤਾ ਦੇਸ਼ ਦਾ ਪੇਟ ਭਰ ਰਿਹਾ, ਢਿੱਡ ਭਰ ਰਿਹਾ, ਉਹਦੇ ਪਿੱਛੇ ਪੈ ਗਈ ਸਰਕਾਰ, ਜਦ ਕਿ ਕਿਸਾਨ ਪਹਿਲਾਂ ਹੀ ਦੁਖੀ ਹੈ, ਆਤਮ ਹੱਤਿਆ ਕਰ ਰਿਹਾ। ਇਹਨਾਂ ਨੂੰ ਸਾਨੂੰ ਕਰਜ਼ਾਈ ਬਣਾ ਦਿੱਤਾ ਕੇਂਦਰ ਦੀ ਸਰਕਾਰਾਂ ਨੇ ਤੇ ਰਾਜ ਸਰਕਾਰਾਂ ਨੇ। ਇਹ ਇਹਨਾਂ ਦੀਆਂ ਵਤੀਰੇ ਠੀਕ ਨਹੀਂ ਹੈਗੇ। ਆਪ ਜਿਹੜੇ ਆ ਮਹਿਲਾਂ 'ਚ ਬੈਠਦੇ ਆ, ਹਵਾਈ ਜਹਾਜ਼ਾਂ 'ਚ ਸਫ਼ਰ ਕਰਦੇ ਆ, ਕਿਸਾਨ ਕੋਲ ਕੀ ਹੈ? ਕਿਸਾਨ ਕੋਲ ਤਾਂ ਟਰੈਕਟਰ ਵੀ ਬਹੁਤ ਔਖਾ ਜੁੜਦਾ ਹੈ, ਫਿਰ ਜਿਣਸਾਂ ਦੇ ਭਾਅ ਨਹੀਂ ਮਿਲਦੇ। ਅਸੀਂ ਮੰਗ ਕੇ ਆ ਰਹੇ ਹਾਂ, ਅਸੀਂ ਆਪਣੀ ਜਿਣਸਾਂ ਦੇ ਭਾਅ ਹੀ ਤਾਂ ਮੰਗਣ ਬੈਠੇ ਹਾਂ ਉਰੇ। ਸਵਾਮੀਨਾਥਨ ਦੀ ਰਿਪੋਰਟ ਜ਼ਾਹਿਰ ਕਰਾਉਣ ਵਾਸਤੇ ਬੈਠੇ ਹਾਂ, ਜਿਹੜਾ 2020 'ਚ ਇਹਨਾਂ ਨੇ ਮੰਨਿਆ ਵੀ ਤੁਹਾਨੂੰ ਦੇਵਾਂਗੇ। 2 ਸਾਲ ਦਾ ਸਮਾਂ ਹੋ ਗਿਆ, 2 ਸਾਲ ਦੇਖ ਦੇਖ ਕੇ ਦੇਖ ਦੇਖ ਕੇ ਫੇਰ ਇਹ ਸਟੈਪ ਚੱਕਣਾ ਪਿਆ ਕਿਸਾਨ ਨੂੰ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਜਲਦੀ ਮੰਨ ਜਾਵੇ, ਨਹੀਂ ਤਾਂ ਇਹਦੇ ਗੰਭੀਰ ਸਿੱਟੇ ਭੁਗਤਣ ਨੂੰ ਕੇਂਦਰ ਸਰਕਾਰ ਤਿਆਰ ਰਵੇ।
ਕਰੀਏ ਸਰਕਾਰਾਂ ਨਾਲ, ਫਿਰ ਇਹ ਗਲਤ ਬਿਆਨਬਾਜ਼ੀ ਕਰਦੇ ਨੇ ਸਰਕਾਰਾਂ ਵੀ ਇਹ ਤਾਂ ਸਿਰਫ ਧਰਨੇ ਜੋਗੇ ਦੇਣ ਜੋਗੇ ਹੀ ਰਹਿ ਗਏ, ਵੀ ਇਹ ਗੱਲਬਾਤ ਕਰਨ ਲਈ ਤਿਆਰ ਨਹੀਂ। ਜਥੇਬੰਦੀਆਂ ਹਮੇਸ਼ਾ ਹੀ ਗੱਲਬਾਤ ਕਰਦੀਆਂ ਰਹੀਆਂ ਔਰ ਗੱਲਬਾਤ ਕਰਦੀਆਂ ਰਹਿਣਗੀਆਂ। ਮੰਨਣਾ ਜਾਂ ਨਾ ਮੰਨਣਾ ਇਹ ਤਾਂ ਸਰਕਾਰਾਂ ਨੇ ਦੇਖਣਾ ਵੀ ਅਸੀਂ ਕਦ ਮੰਨਣਾ, ਜਲਦੀ ਮੰਨਣਾ ਕਿ ਥੋੜ੍ਹਾ ਟਾਈਮ ਲੈ ਕੇ ਮੰਨਣਾ। ਮੰਨਣਾ ਇਹਨਾਂ ਨੇ ਪੈਣਾ, ਕਿਉਂਕਿ ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਅਸੀਂ ਨਵੀਂ ਮੰਗ ਨਹੀਂ ਰੱਖੀ। ਜਿਹੜੀ ਸਾਡੀ ਪੁਰਾਣੀ ਮੰਗਾਂ ਜਾਂ ਇਹਨਾਂ ਨੇ ਪਿਛਲੇ ਸਮੇਂ ਕੀਤੇ ਹੋਏ ਵਾਅਦੇ ਨੇ, ਉਹੀ ਮੰਗਾਂ ਨੇ ਸਾਡੇ। ਅਸੀਂ ਮੰਗਾਂ ਮਨਵਾਉਣ ਵਾਸਤੇ ਇੱਥੇ ਆਏ ਹਾਂ।
ਅੱਜ ਮੰਨ ਲੈਂਗੇ ਵਧੀਆ ਰਹਾਂਗੇ, ਨਹੀਂ ਜ਼ਿਆਦਾ ਇਹਨਾਂ ਭੰਡੀ ਪ੍ਰਚਾਰ ਨਹੀਂ ਜ਼ਿਆਦਾ ਹੋਵੇਗਾ, ਨਹੀਂ ਤਾਂ ਫਿਰ ਆਉਣ ਵਾਲੇ ਟਾਈਮ 'ਚ ਲੋਕ ਇਹਨਾਂ ਦੇ ਵਿਰੁੱਧ ਹੋ ਜਾਣਗੇ।
ਆਗੂਆਂ ਨਾਲ ਗੱਲਬਾਤ ਹੋਈ, ਕੀ ਲੱਗਦਾ ਮਾਹੌਲ ਕਿਵੇਂ ਮੀਟਿੰਗ ਦਾ, ਕਿਉਂਕਿ ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਘੰਟਾ ਹੋ ਗਿਆ।
ਨਹੀਂ, ਹਾਲੇ ਤਾਂ ਜਦੋਂ ਮੀਟਿੰਗ ਕਲੀਅਰ ਹੋਏਗੀ ਤਾਂ ਹੀ ਪੂਰਾ ਪਤਾ ਲੱਗੇਗਾ। ਇਹ ਵਿੱਚ ਤਾਂ ਗੱਲ ਕਰਨੀ ਠੀਕ ਨਹੀਂ ਬਣਦੀ ਵੀ ਕੀ ਕੀ ਸਾਡਾ ਇਹਦੇ ਵਿੱਚ ਸੋਲਵ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹ ਤਾਂ ਜਦੋਂ ਵੀ ਮੀਟਿੰਗ ਸਮਾਪਤ ਹੋਵੇਗੀ ਸਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਤੱਕ ਸਾਡੀ ਗੱਲ ਬਣਦੀ ਆ ਜਾਂ ਨਹੀਂ ਬਣਦੀ। ਉਹਦੇ ਬਾਰੇ ਤਾਂ ਫਿਰ ਜਦੋਂ ਕਲੀਅਰ ਹੋ ਜਾਏਗਾ ਤਾਂ ਹੀ ਪਤਾ ਲੱਗੂਗਾ।
ਇੱਕ ਹੋਰ ਹੈ ਜੀ, ਜਿਸ ਹਿਸਾਬ ਦੇ ਨਾਲ ਹਰਿਆਣਾ ਦੇ ਵੱਲੋਂ ਤਸ਼ੱਦਦ ਕੀਤਾ ਗਿਆ, ਜਿਵੇਂ ਗੋਲੇ ਜਿਹੜੇ ਆ ਦਾਗੇ ਗਏ, ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਮੀਟਿੰਗ ਦੇ ਵਿੱਚ ਅੱਜ ਇਹ ਗੱਲ ਰੱਖੀ ਜਾਏਗੀ ਕਿ ਤੁਸੀਂ ਜਿਹੜਾ ਇਸ ਦੇ ਉੱਪਰ ਵੀ ਹਰਿਆਣਾ ਸਰਕਾਰ ਨੂੰ ਦੇਖਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਇਹਦੇ ਉੱਪਰ ਵੀ ਕੋਈ ਵਿਚਾਰ ਚਰਚਾ ਹੋਊਗੀ ਜੀ?
ਅੱਜ ਸਭ ਤੋਂ ਪਹਿਲਾਂ ਜਿਹੜਾ ਮੀਟਿੰਗ ਦੇ ਵਿੱਚ ਗੱਲ ਹੋਣੀ ਆ ਉਹ ਇਸੇ ਤੇ ਹੋਣੀ ਆ ਵੀ ਜਿਹੜਾ ਸਾਡੇ ਉੱਤੇ ਇੰਨਾ ਅੱਤਿਆਚਾਰ ਕਰ ਰਹੇ ਆ, ਇੰਨੇ ਗੋਲੇ ਦਾਗ ਰਹੇ ਨੇ, ਇਹ ਕਿਸ ਲਈ ਦਾਗ ਰਹੇ? ਇੱਕ ਪਾਸੇ ਤੁਸੀਂ ਗੱਲ ਕਰਦੇ ਹੋ ਮੀਟਿੰਗ ਦੀ, ਦੂਜੇ ਪਾਸੇ ਤੁਸੀਂ ਗੋਲੇ ਦਾਗ ਰਹੇ ਆ। ਸਭ ਤੋਂ ਪਹਿਲਾਂ ਅੱਜ ਮਤਲਬ ਗੱਲ ਜਿਹੜੀ ਹੋਊਗੀ ਮੀਟਿੰਗ ਤੇ ਇਹੀ ਹੋਊਗੀ। ਹਾਂਜੀ,
ਕਿਉਂਕਿ ਜ਼ਖਮੀ ਬਹੁਤ ਹੋਏ ਨੇ, ਜੇ ਆਪਾਂ ਦੇਖਿਆ ਜਾਵੇ ਤਾਂ 500 ਦੇ ਕਰੀਬ ਜਿਹੜਾ ਜ਼ਖਮੀ ਹੋ ਗਿਆ। ਰਾਜਪੁਰਾ ਹਸਪਤਾਲ ਦੇਖ ਸਕਦੇ ਹੋ ਕਿਵੇਂ ਭਰਿਆ ਪਿਆ ਹੈਗਾ, ਨੌਜਵਾਨਾਂ ਦੇ ਮੂੰਹ ਪਾੜ ਗਏ, ਕਿਸਾਨਾਂ ਦੇ ਜਿਹੜੇ ਆ ਕਿੰਨੇ ਜ਼ਿਆਦਾ ਬਜ਼ੁਰਗਾਂ ਦੇ ਪੱਟ ਪਾੜ ਗਏ, ਕਿਸੇ ਦਾ ਕੋਈ ਲੱਤ ਪਾੜ ਗਈ। ਤਾਂ ਹਾਲਾਂਕਿ ਸਾਰੇ ਡਿਸਪਲਿਨ ਦੇ ਵਿੱਚ ਸੀ, ਜਾਬਤੇ ਦੇ ਵਿੱਚ ਸੀ ਕਿਸਾਨ ਤਾਂ, ਪਰ ਫਿਰ ਵੀ ਇਸ ਤਰ੍ਹਾਂ ਦਾ ਰਵੱਈਆ।
ਇਹ ਜਿਹੜੀਆਂ ਸਰਕਾਰਾਂ ਨੇ ਨਾ, ਇਹਨਾਂ ਨੇ ਤਾਂ ਸਾਨੂੰ ਕਿਸਾਨਾਂ ਨੂੰ ਇਹੀ ਨਹੀਂ ਸਮਝਿਆ ਵੀ ਇਹ ਸਾਡੇ ਦੇਸ਼ ਦੇ ਅੰਨਦਾਤਾ ਨੇ। ਇਹ ਤਾਂ ਸਾਨੂੰ ਇਸ ਤਰ੍ਹਾਂ ਦਾ ਵਤੀਰਾ ਸਾਡੇ ਨਾਲ ਕਰ ਰਹੇ ਜਿਵੇਂ ਅਸੀਂ ਪਾਕਿਸਤਾਨ ਤੋਂ ਇੱਥੇ ਆਏ ਹੋਏ ਹਾਂ। ਇਹ ਕੰਮ ਕਰ ਰੱਖਿਆ ਨਾ ਜਿਵੇਂ ਪਾਕਿਸਤਾਨ ਹਿੰਦੁਸਤਾਨ ਕੀ ਜੰਗ ਚੱਲ ਰਹੀ ਹੋਆ। ਪਤਾ ਨਹੀਂ ਇਹਨਾਂ ਦੀ ਕੀ ਮਾੜੀ ਸੋਚ ਹੈ ਵੀ ਸਾਡੇ ਲਈ ਇਹਨਾਂ ਨੇ ਇੰਨਾ ਮਾੜਾ ਸੋਚਿਆ ਹੋਇਆ, ਪਰ ਇਹ ਗੱਲ ਇਹਨਾਂ ਦੀ ਵਧੀਆ ਨਹੀਂ ਹੈ, ਠੀਕ ਨਹੀਂ ਹੈ। ਇਹਨਾਂ ਨੂੰ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਸੋਚਣਾ ਪੜੇਗਾ ਔਰ ਇਹਨਾਂ ਦੀ ਜਿਹੜੀ ਜਾਇਜ਼ ਮੰਗਾਂ ਉਹ ਮੰਨਣੀਆਂ ਪੈਣਗੀਆਂ।
ਤਾਂ ਜਿਸ ਹਿਸਾਬ ਦੇ ਨਾਲ ਇੱਕ ਇਹ ਵੀ ਗੱਲ ਦੇਖੀ ਗਈ, ਲਾਈਟਾਂ ਦਾ ਵੀ ਵਿੱਚ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਜੋ ਹਨੇਰਾ ਹੁੰਦਾ ਤਾਂ ਜਿਹੜਾ ਜਿੱਥੇ ਬੈਠੇ ਨੇ ਕਿਸਾਨ ਉਹਨੇ ਉਹਨੇ ਹਿੱਸੇ ਤੋਂ ਲਾਈਟ ਬੰਦ ਕਰ ਦਿੰਦੇ ਨੇ, ਉਧਰਲੇ ਪਾਸੇ ਵੀ ਚੱਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਫੇਰ ਇੱਕ ਅੱਧਾ ਗੋਲਾ ਸੁੱਟ ਦਿੰਦੇ ਨੇ।
ਇਹ ਜੀ ਪਰਸੋਂ ਤੋਂ ਹੀ ਜਦੋਂ ਤੇ ਅਸੀਂ ਬੈਠੇ ਹਾਂ, ਐਜੀਟੇਸ਼ਨ ਕਰ ਰਹੇ ਹਾਂ, ਉਦੋਂ ਤੋਂ ਹੀ ਇਹੋ ਜਿਹੇ ਹੱਥਕੰਡੇ ਅਪਣਾ ਰਹੀ ਹੈ ਇਹ ਸਰਕਾਰ, ਇਹ ਖੱਟਰ ਸਰਕਾਰ ਤੇ ਕੇਂਦਰ ਸਰਕਾਰ ਸਾਡੇ ਨਾਲ ਇਹ ਮਾੜਾ ਵਤੀਰਾ ਕਰ ਰਹੀਆਂ, ਜਦ ਕਿ ਕਿਸਾਨ ਆਪਣਾ ਪ੍ਰੋਟੈਸਟ ਕਰ ਰਿਹਾ ਬੜੇ ਪਿਆਰ ਨਾਲ, ਆਰਾਮ ਨਾਲ। ਸੜਕਾਂ ਜਿਹੜੀਆਂ ਰੋਕੀਆਂ ਉਹ ਸਰਕਾਰ ਨੇ ਰੋਕੀਆਂ, ਕਿਸਾਨ ਵੱਲੋਂ ਕੋਈ ਸੜਕ ਨਹੀਂ ਰੋਕੀ ਗਈ। ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਜਾਇਜ਼ ਮੰਗਾਂ ਸਾਡੀਆਂ ਕਿਸਾਨੀ ਦੀਆਂ। ਜੇ ਕਿਸੇ ਮੁਲਾਜ਼ਮ ਦੀ ਤਨਖਾਹ ਲੱਖ ਰੁਪਇਆ ਹੈ, ਜੇ ਉਹਨੂੰ ਇੱਕ ਮਹੀਨੇ ਤਨਖਾਹ ਨਾ ਮਿਲੇ, ਉਹ ਬੈਠ ਜਾਂਦਾ ਸੜਕਾਂ ਤੇ, ਉਹਨੂੰ ਤਾਂ ਪਬਲਿਕ ਕਹਿੰਦੀ ਨਹੀਂ, ਉਹਨੂੰ ਸਰਕਾਰ ਕਹਿੰਦੀ ਨਹੀਂ ਕੁਛ। ਤੇ ਜਿਹੜਾ ਸਰਕਾਰ ਕਹਿੰਦੀ ਹੈ ਅੰਨਦਾਤਾ ਨੂੰ, ਜਿਹੜਾ ਅੰਨਦਾਤਾ ਦੇਸ਼ ਦਾ ਪੇਟ ਭਰ ਰਿਹਾ, ਢਿੱਡ ਭਰ ਰਿਹਾ, ਉਹਦੇ ਪਿੱਛੇ ਪੈ ਗਈ ਸਰਕਾਰ, ਜਦ ਕਿ ਕਿਸਾਨ ਪਹਿਲਾਂ ਹੀ ਦੁਖੀ ਹੈ, ਆਤਮ ਹੱਤਿਆ ਕਰ ਰਿਹਾ। ਇਹਨਾਂ ਨੇ ਸਾਨੂੰ ਕਰਜ਼ਾਈ ਬਣਾ ਦਿੱਤਾ ਕੇਂਦਰ ਦੀ ਸਰਕਾਰਾਂ ਨੇ ਤੇ ਰਾਜ ਸਰਕਾਰਾਂ ਨੇ। ਇਹ ਇਹਨਾਂ ਦੀਆਂ ਵਤੀਰੇ ਠੀਕ ਨਹੀਂ ਹੈਗੇ। ਆਪ ਜਿਹੜੇ ਆ ਮਹਿਲਾਂ 'ਚ ਬੈਠਦੇ ਆ, ਹਵਾਈ ਜਹਾਜ਼ਾਂ 'ਚ ਸਫ਼ਰ ਕਰਦੇ ਆ। ਕਿਸਾਨ ਕੋਲ ਕੀ ਹੈ? ਕਿਸਾਨ ਕੋਲ ਤਾਂ ਟਰੈਕਟਰ ਵੀ ਬਹੁਤ ਔਖਾ ਜੁੜਦਾ ਹੈ, ਫਿਰ ਜਿਣਸਾਂ ਦੇ ਭਾਅ ਨਹੀਂ ਮਿਲਦੇ। ਅਸੀਂ ਮੰਗ ਕੇ ਆ ਰਹੇ ਹਾਂ, ਅਸੀਂ ਆਪਣੀ ਜਿਣਸਾਂ ਦੇ ਭਾਅ ਹੀ ਤਾਂ ਮੰਗਣ ਬੈਠੇ ਹਾਂ ਉਰੇ। ਸਵਾਮੀਨਾਥਨ ਦੀ ਰਿਪੋਰਟ ਜ਼ਾਹਿਰ ਕਰਾਉਣ ਵਾਸਤੇ ਬੈਠੇ ਹਾਂ, ਜਿਹੜਾ 2020 'ਚ ਇਹਨਾਂ ਨੇ ਮੰਨਿਆ ਵੀ ਤੁਹਾਨੂੰ ਦੇਵਾਂਗੇ। 2 ਸਾਲ ਦਾ ਸਮਾਂ ਹੋ ਗਿਆ, 2 ਸਾਲ ਦੇਖ ਦੇਖ ਕੇ, ਦੇਖ ਦੇਖ ਕੇ ਫੇਰ ਇਹ ਸਟੈਪ ਚੱਕਣਾ ਪਿਆ ਕਿਸਾਨ ਨੂੰ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਜਲਦੀ ਮੰਨ ਜਾਵੇ, ਨਹੀਂ ਤਾਂ ਇਹਦੇ ਗੰਭੀਰ ਸਿੱਟੇ ਭੁਗਤਣ ਨੂੰ ਕੇਂਦਰ ਸਰਕਾਰ ਤਿਆਰ ਰਵੇ।
ਤਾਂ ਬਿਲਕੁਲ 1 ਘੰਟਾ ਰਹਿ ਗਿਆ ਮੀਟਿੰਗ ਸਮਾਪਤ ਹੋਣ ਦੇ ਵਿੱਚ। 7 ਵਜੇ ਦੇ ਕਰੀਬ ਕਿਹਾ ਜਾ ਰਿਹਾ ਮੀਟਿੰਗ ਜਿਹੜੀ ਆ ਉਹ ਸਮਾਪਤ ਹੋ ਜਾਏਗੀ। ਇਸ ਤੋਂ ਬਾਅਦ ਦੇਖਣਾ ਹੋਊਗਾ ਕਿ ਕੀ ਮੀਟਿੰਗ ਦਾ ਰਿਜ਼ਲਟ ਸਾਹਮਣੇ ਆਉਂਦਾ, ਕੀ ਕਿਸਾਨ ਦਿੱਲੀ ਜਾਂਦੇ ਨੇ ਜਾਂ ਫਿਰ ਇੱਥੇ ਹੀ ਜਿਹੜਾ ਮੰਗਾਂ ਉਹਨਾਂ ਦੀਆਂ ਮੰਨੀਆਂ ਜਾਂਦੀਆਂ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਮੈਂ ਮਨਦੀਪ ਜੋਤ, ਸ਼ੰਭੂ।